ਹਾਂਜੀ ਦੋਸਤੋ, ਬਹੁਤ ਸਾਰੇ ਭੈਣ ਭਰਾਵਾਂ ਨੂੰ ਨਾ ਪ੍ਰੋਬਲਮ ਬੜੀ ਇੱਕ ਹੋ ਰਹੀ ਆ ਵੀ ਧੱਫੜ ਜੇ ਸਰੀਰ ਦੇ ਉੱਪਰ ਹੋ ਜਾਂਦੇ ਆ ਤੇ ਖਾਰਸ਼ ਬਹੁਤ ਜ਼ਿਆਦਾ ਹੁੰਦੀ ਆ। ਤੇ ਜੇ ਕਈਆਂ ਨੂੰ ਪੁੱਛਿਆ, ਕਈ ਤਾਂ ਕਹਿੰਦੇ ਵੀ ਅਸੀਂ ਕਣਕ ਖਾਣ ਦੇ ਨਾਲ ਹੋਣ ਲੱਗ ਜਾਂਦੀ ਆ, ਕਈ ਕਹਿੰਦੇ ਜਦੋਂ ਘਰ ਤੋਂ ਬਾਹਰ ਅਸੀਂ ਧੁੱਪਾਂ ਦੇ ਵਿੱਚ ਨਿਕਲਦੇ ਆ ਤਦ ਹੁੰਦੀ ਆ। ਕਈਆਂ ਨੂੰ ਪ੍ਰੋਬਲਮ, ਮਤਲਬ ਕਈ ਸਭ ਦੀਆਂ ਅਲੱਗ-ਅਲੱਗ ਸਭ ਨੇ ਦੱਸਿਆ ਕਿ ਇਹ ਧੱਫੜ ਕਿਉਂ ਹੁੰਦੇ ਨੇ, ਹੈਨਾ। ਇਹਨਾਂ ਦੇ ਕਈ ਰੀਜ਼ਨ ਦੇਖੋ ਹੋ ਸਕਦੇ। ਕਈ ਵਾਰੀ ਆਪਾਂ ਦਵਾਈ ਗਲਤ ਖਾ ਲੈਂਦੇ ਆ, ਤਾਂ ਕਰਕੇ ਇਹ ਧੱਫੜ ਹੁੰਦੇ ਨੇ। ਜਦੋਂ ਧੱਫੜ ਹੁੰਦੇ ਆ, ਕਹਿੰਦੇ ਖਾਜ ਬਹੁਤ ਜ਼ਿਆਦਾ ਇਹਦੇ ਉੱਪਰ ਹੁੰਦੀ ਆ ਕਿ ਬੰਦਾ ਪਰੇਸ਼ਾਨ ਹੋ ਜਾਂਦਾ ਵੀ ਹੁਣ ਇਹਦਾ ਹੱਲ ਕੀ ਕਰੀਏ। ਬਹੁਤ ਸਾਰੀਆਂ ਦਵਾਈਆਂ ਲੈਣ ਤੇ ਵੀ ਠੀਕ ਨਹੀਂ ਹੋ ਰਹੇਗੇ ਇਹ ਧੱਫੜ। ਇਹਦਾ ਛੋਟਾ ਜਿਹਾ ਇੱਕ ਇਲਾਜ ਆ, ਛੋਟਾ ਜਿਹਾ। ਜੇ ਤੁਸੀਂ ਕੰਟੀਨਿਊ ਪੰਦਰਾਂ ਵੀਹ ਦਿਨ ਦੀ ਵਰਤੋਂ ਕਰੋਗੇ ਇਸ ਦਵਾਈ ਦੀ, ਤਾਂ ਇਹ ਧੱਫੜ ਤੁਹਾਡੇ ਕਦੇ ਹੋਣਗੇ ਹੀ ਨਹੀਂ, ਹੈਨਾ। ਇਹ ਦੇਖੋ, ਇੱਕ ਤਰ੍ਹਾਂ ਦੀ ਲਾ ਲਓ ਅਲਰਜੀ ਆ। ਕਿਸੇ ਵੀ ਚੀਜ਼ ਤੋਂ ਤੁਹਾਨੂੰ ਅਲਰਜੀ ਹੋ ਸਕਦੀ ਆ, ਹਵਾ ਤੋਂ, ਪਾਣੀ ਤੋਂ, ਧੁੱਪ ਤੋਂ, ਕਣਕ ਤੋਂ, ਕਈ ਵਾਰ ਦਵਾਈਆਂ ਤੋਂ, ਜਾਂ ਬੂਟਾ ਕੋਈ ਟੱਚ ਹੋ ਜਾ ਕਰ ਜਾਂਦਾ ਆ ਤਾਂ ਉਹ ਤੋਂ ਲਾ ਲਓ ਵੀ ਅਲਰਜੀ ਆ, ਹੈਨਾ। ਤੁਸੀਂ ਕੀ ਕਰਨਾ, ਇੱਕ ਛੋਟੀ ਜੀ ਗੋਲੀ ਆ ਜਿਹਦਾ ਨਾਮ ਹੈਗਾ ਵਾ ਜੀ ਸਿਟਰਾਜਿਨ ਗੋਲੀ। ਇਸ ਗੋਲੀ ਦੀ ਤੁਸੀਂ ਪੰਦਰਾਂ ਵੀਹ ਦਿਨ ਕੰਟੀਨਿਊ ਵਰਤੋਂ ਕਰ ਲਓ ਤੁਸੀਂ, ਇਹ ਖਤਮ ਹੋ ਜੂਗੀ ਜੜ ਤੋਂ ਹੀ, ਹੈਨਾ। ਵੀ ਜਦ ਤਾਂ ਦੇਖੋ ਤੁਹਾਨੂੰ ਧੱਫੜ ਹੋਣੇ ਆ, ਖੁਜਲੀ ਹੋਈ, ਜਦੋਂ ਹੀ ਖਾ ਲਓ ਇਹਨੂੰ, ਤੁਸੀਂ ਦੇਖੋਗੇ ਦਸ ਮਿੰਟ 'ਚ ਖੁਜਲੀ ਖਤਮ ਹੋ ਜੂਗੀ ਤੇ ਨਾਲ ਹੀ ਇਹ ਧੱਫੜ ਵੀ ਦਬਣ ਲੱਗ ਪੈਣਗੇ। ਆਹ ਦੇਖੋ ਤੁਸੀਂ ਕਿਸ ਤਰੀਕੇ ਨਾਲ ਮੋਟੇ-ਮੋਟੇ ਧੱਫੜ ਹੁੰਦੇ, ਇਦਾਂ ਲੱਗਦਾ ਦੇਖਣ ਦੇ ਵਿੱਚ ਜਿੱਦਾਂ ਕਿਤੇ ਚਮੜੀ ਨਾ ਅਲੱਗ ਤੋਂ ਪਈ ਹੁੰਦੀ ਹੈ, ਵੀ ਮੋਟੀ-ਮੋਟੀ ਗੁਦਗੁਦੀ ਜੀ, ਅਜੀਬ ਜੀ ਮਹਿਸੂਸ ਹੋਣ ਲੱਗ ਜਾਂਦੀ, ਲਾਲ ਲਾਲ ਰੰਗ ਦੇ ਨਿਸ਼ਾਨ ਪੈਣ ਲੱਗ ਜਾਂਦੇ ਆ ਤੇ ਖਾਰਸ਼ ਜਿਹੜੀ ਹੁੰਦੀ ਆ, ਬੰਦਾ ਬਸ ਪਰੇਸ਼ਾਨ ਹੀ ਪਰੇਸ਼ਾਨ। ਸਿਟਰਾਜਿਨ ਦੀ ਇੱਕ ਛੋਟੀ ਜੀ ਗੋਲੀ ਰਾਮਬਾਣ ਦਾ ਇਲਾਜ ਆ ਜੀ। ਪੰਦਰਾਂ ਵੀਹ ਦਿਨ ਲਗਾਤਾਰ ਖਾ ਲਓ, ਜੜ ਤੋਂ ਖਤਮ ਹੋ ਜੂਗੀ। ਬਹੁਤ ਮਹਿੰਗੀਆਂ ਦਵਾਈਆਂ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਕਿਨ ਵਾਲੇ ਡਾਕਟਰ ਬਹੁਤ ਜ਼ਿਆਦਾ ਮੋਟਾ ਬਿੱਲ ਬਣਾ ਦਿੰਦੇ ਆ। ਸਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੇ ਕਿਸੇ ਭੈਣ ਭਰਾ ਨੂੰ ਐਦਾਂ ਦੀ ਕੋਈ ਪ੍ਰੋਬਲਮ ਹੁੰਦੀ ਆ, ਹੈਨਾ। ਸਤਿ ਸ਼੍ਰੀ ਅਕਾਲ।